ਗੁਰੂ ਨਾਨਕ ਦੇਵ ਜੀ ਨੇ ਗ੍ਰਹਿਸਤ ਧਰਮ ਨੂੰ ਜਾਂ ਗ੍ਰਹਿਸਤ ਆਸ਼ਰਮ ਨੂੰ ਸਭ ਤੋਂ ਸ੍ਰੇਸ਼ਟ ਮੰਨਿਆ ਹੈ ਔਰ ਅਸੀਂ ਆਪਣੇ ਪਰਿਵਾਰ ਨੂੰ ਪਾਲਦੇ ਹੋਏ, ਬੱਚਿਆਂ ਨੂੰ ਪਾਲਦੇ ਹੋਏ, ਬਜ਼ੁਰਗਾਂ ਨੂੰ ਪਾਲਦੇ ਹੋਏ ਹੀ ਇਸ ਧਾਰਮਿਕ ਵਿਰਸੇ ਨੂੰ ਵੀ ਸੰਭਾਲ ਕੇ ਰੱਖਦੇ ਹਾਂ। ਵਿੱਚੇ ਜਿਵੇਂ ਗੁਰੂ ਸਾਹਿਬ ਨੇ ਹੁਕਮ ਕੀਤਾ ਵੀ ਸਾਰਾ ਕੁਝ ਪਰਿਵਾਰ ਨੂੰ ਸਾਂਭ ਕੇ ਔਰ ਭਗਤੀ ਵੀ ਕੀਤੀ ਜਾ ਸਕਦੀ ਹੈ। ਮੁਕਤੀ ਦਾ ਮਾਰਗ ਜਿਹੜਾ ਹੈ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹੀ ਦੱਸਿਆ ਹੈ ਕਿ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਹੀ ਅਸੀਂ ਧਰਮ ਦੀ ਕਿਰਤ ਕਰਕੇ ਔਰ ਉਸ ਨੂੰ ਨਾਮ ਜਪ ਕੇ ਔਰ ਵੰਡ ਕੇ ਛਕਣ ਦਾ ਇਸ ਤਰ੍ਹਾਂ ਦਾ ਵਿਧਾਨ ਸਾਨੂੰ ਸਿੱਖ ਧਰਮ ਦੇ ਵਿੱਚ ਗੁਰੂ ਸਾਹਿਬ ਨੇ ਦਿੱਤਾ ਹੈ। ਜੀਵਨ ਕੋਈ ਨਾ ਤੇ ਇਹ ਕੰਡਿਆਂ ਦੀ ਸੇਜ ਹੈ, ਬੜਾ ਦੁਰਲੱਭ ਚੀਜ਼ ਹੈ, ਔਰ ਨਾ ਹੀ ਇਹ ਕੋਈ, ਗੁਰਬਖਸ਼ ਸਿੰਘ ਪ੍ਰੀਤਲੜੀ ਲਿਖਦੇ ਨੇ ਕਿ ਇਹ ਕੋਈ ਜੂਏ ਦੀ ਖੇਡ ਨਹੀਂ ਹੈ ਵੀ ਜੇ ਇੱਕ ਵਾਰੀ ਚਾਰ ਗੀਟੀਆਂ ਪੁੱਠੀਆਂ ਪੈ ਗਈਆਂ ਤੇ ਸਾਰਾ ਜੀਵਨ ਹੀ ਸਾਡਾ ਖਰਾਬ ਹੋ ਜਾਏਗਾ। ਹਰ ਇਨਸਾਨ ਦੀ ਸੋਚ ਵੱਖਰੀ ਵੱਖਰੀ ਹੁੰਦੀ ਹੈ। ਸਾਡੇ ਵਿੱਚ ਕਈ ਵਾਰ ਮਿਸ ਅੰਡਰਸਟੈਂਡਿੰਗ, ਗਲਤ ਫਹਿਮੀਆਂ ਪੈ ਜਾਂਦੀਆਂ ਨੇ। ਅਸੀਂ ਰੱਬ ਦੇ ਬਣਾਏ ਹੋਏ ਜੀਵ ਹਾਂ, ਸਾਡੇ ਕੋਲੋਂ ਗਲਤੀਆਂ ਹੋ ਜਾਂਦੀਆਂ ਨੇ, ਉੱਚਾ ਨੀਵਾਂ ਬੋਲਿਆ ਜਾਂਦਾ ਹੈ ਔਰ ਉਸ ਨੂੰ ਰਿਪੇਅਰ ਕੀਤਾ ਜਾ ਸਕਦਾ ਹੈ। ਅੱਜ ਦਾ ਮੇਰਾ ਵਿਸ਼ਾ, ਉਸ ਦਿਨ ਆਪਾਂ ਡਿਸਕਸ ਕੀਤਾ ਸੀ ਰਿਸ਼ਤਿਆਂ ਦੀ ਮਹੱਤਤਾ, ਕਿਵੇਂ ਬਣਦੇ ਨੇ, ਕਿਵੇਂ ਜੁੜਦੇ ਨੇ। ਅੱਜ ਉਹਨਾਂ ਦੇ ਵਿੱਚ ਜੇ ਕੋਈ ਕਿਤੇ ਤਰੇੜ ਆ ਜਾਂਦੀ ਹੈ ਤੇ ਉਸ ਤਰੇੜ ਨੂੰ ਅਸੀਂ ਮਟੇਣਾ ਕਿਵੇਂ ਹੈ। ਸਭ ਤੋਂ ਪਹਿਲੀ ਗੱਲ ਮੈਂ ਆਪ ਜੀ ਨਾਲ ਇੱਕ ਇਹ ਸਾਂਝੀ ਕਰਾਂ ਕਿ ਇਹ ਜਿਵੇਂ ਮੈਂ ਮੋਬਾਈਲ ਫੜਿਆ ਹੋਇਆ, ਇਹਨੂੰ ਮੈਂ ਫੜ ਲਵਾਂ ਪੰਜ ਮਿੰਟ, ਦਸ ਮਿੰਟ, ਘੰਟਾ, ਦੋ ਘੰਟੇ ਫੜੀ ਰੱਖਾਂਗਾ, ਇੰਨੀ ਕੁ ਤਾਕਤ ਹੋਏਗੀ। ਕੋਈ ਵੀ ਆਦਮੀ ਇਸ ਤੋਂ ਜ਼ਿਆਦਾ ਦੇਰ ਇਸ ਨੂੰ ਫੜ ਕੇ ਨਹੀਂ ਰੱਖ ਸਕਦਾ, ਭਾਵੇਂ ਇਹਦਾ ਭਾਰ ਸੌ ਗ੍ਰਾਮ ਹੀ ਹੈ। ਇਹਨੂੰ ਮੈਂ ਲਗਾਤਾਰ ਕੋਸ਼ਿਸ਼ ਕਰਾਂਗਾ ਕਿ ਮੈਂ ਇਹਨੂੰ ਅੱਠ ਦਸ ਘੰਟੇ ਫੜ ਕੇ ਰੱਖਾਂ ਤੇ ਨੇਚਰਲੀ ਮੇਰੀ ਬਾਂਹ ਥੱਕ ਜੇਗੀ, ਸੌਂ ਜੇਗੀ ਜਾਂ ਪੈਰਾਲਾਈਸਿਸ ਜਾਂ ਕੁਛ ਵੀ ਇਸ ਬਾਂਹ ਨੂੰ ਹੋ ਜਾਏਗਾ। ਇਸੇ ਤਰ੍ਹਾਂ ਹੀ ਅਸੀਂ ਜੇ ਕੋਈ ਦੁਰਵਚਨ ਸਾਡੇ ਨਾਲ ਬੋਲਦਾ ਹੈ ਔਰ ਉਸ ਨੂੰ ਕਿੰਨਾ ਕੁ ਚਿਰ ਚੁੱਕੀ ਰੱਖਾਂਗੇ ਆਪਣੇ ਦਿਮਾਗ 'ਚ, ਕਿੰਨਾ ਕੁ ਚਿਰ ਉਹਨੂੰ ਆਪਣੇ ਦਿਮਾਗ ਦੇ ਵਿੱਚ ਬਿਠਾਈ ਰੱਖਾਂਗੇ। ਜੇ ਜ਼ਿਆਦਾ ਦੇਰ ਰੱਖਾਂਗੇ ਤੇ ਉਹ ਜਿਹੜਾ ਸਾਡਾ ਸੋਚ ਹੈ ਉਹ ਵੀ ਥੱਕ ਜਾਏਗੀ। ਥੱਕਣ ਤੋਂ ਅਗਲੀ ਸਟੇਜ ਵੀ ਜਿਹੜੀ ਉਸ ਦੀ, ਜਿਵੇਂ ਪੈਰਾਲਾਈਟਿਕ ਹੋ ਜਾਣਾ, ਉਹ ਫਿਰ ਉਸ ਤਰ੍ਹਾਂ ਦੇ ਵਿਚਾਰ ਹੀ ਸਾਡੇ ਦਿਮਾਗ 'ਚ ਨੈਗੇਟਿਵਿਟੀ ਜਿਹੜੀ ਉਹ ਜ਼ਿਆਦਾ ਆ ਜਾਏਗੀ। ਇਸ ਮੁੱਦੇ ਨੂੰ ਕਵਰ ਕਰਨ ਵਾਸਤੇ ਕੀ ਹੈ ਕਿ ਜਿੰਨੀ ਜਲਦੀ ਹੋ ਸਕੇ, ਜਿੱਥੇ ਵੀ ਗਲਤਫਹਿਮੀ ਹੋਵੇ, ਜਿਹੜੇ ਬੰਦੇ ਨਾਲ ਆਪਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਉਸੇ ਬੰਦੇ ਨਾਲ ਗੱਲ ਕਰਨੀ ਹੈ ਕਿ ਤੂੰ ਮੈਨੂੰ ਆਹ ਗੱਲ ਆਖੀ ਸੀ, ਉਹੀ ਉਹਦਾ ਇਲਾਜ ਹੈ। ਜੇ ਆਪਾਂ ਦੂਸਰੇ ਬੰਦੇ ਕੋਲੋਂ ਇਲਾਜ ਲੱਭਾਂਗੇ ਤੇ ਉਹ ਗੱਲ ਖਿਲਰੇਗੀ। ਜਿੰਨੀ ਛੇਤੀ ਹੋ ਜਾਏ, ਇੱਕ ਤਾਂ ਜੇ ਕਿਤੇ ਵਿਗਾੜ ਪੈਂਦਾ ਉਹਨੂੰ ਜਲਦੀ ਤੋਂ ਜਲਦੀ ਖਤਮ ਕਰਨਾ, ਦੂਸਰਾ ਇਹ ਕਿ ਉਸੇ ਬੰਦੇ ਨਾਲ ਹੀ ਗੱਲ ਕਰਨੀ ਹੈ ਜਿਹਦੇ ਤੋਂ ਪ੍ਰੋਬਲਮ ਹੈ।
ਇਹਦੇ ਤੇ ਇੱਕ ਛੋਟੀ ਜਿਹੀ ਮੈਂ ਗੱਲ ਕਰਕੇ ਇਹਨੂੰ ਥੋੜ੍ਹਾ ਜਿਹਾ ਆਪਾਂ ਡਿਸਕਸ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਕ ਬਾਪ ਆਪਣੀ ਬੇਟੀ ਨੂੰ ਕਹਿੰਦਾ ਹੈ ਕਿ ਉਹ ਦੋ ਕੱਪ ਪਏ ਨੇ, ਇਹਨਾਂ ਨੂੰ ਆਪਾਂ ਕਦੇ ਵਰਤਿਆ ਹੀ ਨਹੀਂ, ਤੇ ਇਹਨਾਂ ਦੇ ਵਿੱਚ ਆਪਾਂ ਕੁਛ ਪਦਾਰਥ ਛਕਦੇ ਹਾਂ, ਪਾਣੀ ਪੀਂਦੇ ਹਾਂ ਜਾਂ ਕੁਛ ਕਰਦੇ ਹਾਂ, ਲਿਆਓ। ਉਹ ਲੜਕੀ ਚੱਕ ਕੇ ਲਿਆਈ, ਕਹਿੰਦੀ ਡੈਡੀ ਇਹ ਤਾਂ ਟੁੱਟੇ ਹੋਏ ਨੇ ਦੋਨੋਂ। ਉਹ ਕਹਿੰਦਾ ਟੁੱਟੇ ਹੋਏ ਨੇ ਤੇ ਫਿਰ ਦੋਨਾਂ ਨੂੰ ਕੋਲ ਰੱਖਿਆ ਕਿ ਉਹ ਦੇਖਿਆ ਵੀ ਇੱਕ ਜ਼ਿਆਦਾ ਟੁੱਟਾ, ਇੱਕ ਥੋੜ੍ਹਾ ਟੁੱਟਾ ਹੈ। ਇੱਕ ਦੇ ਵਿੱਚ ਹਲਕੀ ਜਿਹੀ ਤਰੇੜ ਦਿਸਦੀ ਹੈ, ਇੱਕ ਦੇ ਵਿੱਚ ਜ਼ਿਆਦਾ ਵੱਡੀ ਤਰੇੜ ਦਿਸਦੀ ਹੈ, ਦੋਨੋਂ ਹੀ ਟੁੱਟੇ ਹੋਏ ਨੇ ਔਰ ਉਹਨਾਂ ਨੂੰ ਜੋੜਿਆ ਹੋਇਆ ਹੈ। ਉਹ ਪਿਤਾ ਨੇ ਆਪਣੀ ਲੜਕੀ ਨੂੰ ਇਹ ਸਮਝਾਇਆ ਕਿ ਜਿਹਦੇ ਵਿੱਚ ਥੋੜ੍ਹੀ ਜਿਹੀ ਤਰੇੜ ਦਿਸਦੀ ਹੈ ਉਹਨੂੰ ਜਦੋਂ ਟੁੱਟਿਆ ਉਦੋਂ ਹੀ ਰਿਪੇਅਰ ਕਰ ਲਿਆ, ਔਰ ਜਿਹਦੇ ਵਿੱਚ ਜ਼ਿਆਦਾ ਤਰੇੜ ਦਿਸਦੀ ਹੈ ਉਹ ਜਦੋਂ ਟੁੱਟਿਆ ਉਸ ਤੋਂ ਦੋ ਤਿੰਨ ਘੰਟੇ, ਚਾਰ ਘੰਟੇ ਜਾਂ ਛੇ ਦਿਨ ਬਾਅਦ ਉਸ ਨੂੰ ਜੋੜਿਆ ਹੋਏਗਾ। ਜਿੰਨੀ ਜ਼ਿਆਦਾ ਟੁੱਟੀ ਹੋਈ ਚੀਜ਼ ਨੂੰ ਟਾਈਮ ਲੱਗ ਜਾਂਦਾ ਹੈ, ਓਨੀ ਉਹਦੇ ਵਿੱਚ ਤਰੇੜ ਜ਼ਿਆਦਾ ਦਿਸਦੀ ਹੈ। ਜੇ ਜਲਦੀ ਰਿਪੇਅਰ ਕਰ ਲਈਏ ਤਾਂ ਉਹ ਤਰੇੜ ਦਿਸਦੀ ਵੀ ਨਹੀਂ, ਔਰ ਜੇ ਰਿਸ਼ਤੇ ਵਿਗੜਨ ਨਾ ਤਾਂ ਉਹ ਤਰੇੜ ਪੈਂਦੀ ਹੀ ਨਹੀਂ। ਇਹ ਤਿੰਨੋਂ ਸਟੇਜਾਂ ਨੇ, ਪਰ ਅਸੀਂ ਕਿਉਂਕਿ ਮਨੁੱਖ ਮਾਤਰ ਹਾਂ, ਸਾਡੇ ਕੋਲੋਂ ਇਹ ਪਹਿਲੀ ਸਟੇਜ ਜਿਹੜੀ ਉਹਦੇ 'ਤੇ ਨਹੀਂ ਪਹੁੰਚਿਆ ਜਾਂਦਾ ਵੀ ਸਾਡੇ ਕੋਲ ਕੋਈ ਵੀ ਕਿਸੇ ਤਰ੍ਹਾਂ ਦਾ ਵਿਗਾੜ ਨਾ ਪਵੇ। ਕਹਿਣ ਤੋਂ ਮਤਲਬ ਕਿ ਜਿੰਨੀ ਛੇਤੀ ਅਸੀਂ ਉਸ ਨੂੰ ਸੰਭਾਲ ਲਾਂਗੇ, ਉਨੇ ਹੀ ਅਸੀਂ ਜ਼ਿੰਦਗੀ ਦੇ ਵਿੱਚ, ਰਿਸ਼ਤਿਆਂ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ। ਦੂਸਰਾ ਮੇਰਾ ਸੁਜੈਸ਼ਨ, ਇੱਕ ਆਪਾਂ ਲਿਸਟ ਬਣਾ ਲਈਏ ਦਸ ਪੰਦਰਾਂ ਬੰਦਿਆਂ ਦੀ, ਵੀਹ ਬੰਦਿਆਂ ਦੀ, ਕਿ ਸਾਡੇ ਮੋਬਾਇਲ 'ਚ ਹਜ਼ਾਰ ਆਦਮੀ ਨੇ, ਹਜ਼ਾਰ ਨੰਬਰ ਹੋਣਗੇ, ਕਿਸੇ ਦੇ ਪੰਜ ਸੌ ਹੋਣਗੇ, ਉਹਨਾਂ ਦੀ ਅਸੀਂ ਇੱਕ ਲਿਸਟ ਬਣਾ ਲਈਏ ਕਿ ਇਹ ਵੀਹ ਬੰਦੇ ਸਿਲੈਕਟ ਕਰਕੇ ਇਹ ਬੰਦੇ ਜੇ ਮੈਨੂੰ ਗੁੱਸਾ ਕਰ ਦੇਣ, ਮੈਨੂੰ ਬੋਲ ਕਬੋਲ ਕਰ ਦੇਣ, ਮੈਨੂੰ ਝਿੜਕ ਦੇਣ, ਮੇਰੀ ਬੇਇੱਜ਼ਤੀ ਕਰ ਦੇਣ, ਇਹਨਾਂ ਦਾ ਮੈਂ ਗੁੱਸਾ ਨਹੀਂ ਕਰਨਾ। ਜੋ ਮੈਨੂੰ ਮਰਜ਼ੀ ਹੋ ਜਾਵੇ, ਇਹਨਾਂ ਬੰਦਿਆਂ ਦਾ ਮੈਂ ਗੁੱਸਾ ਨਹੀਂ ਕਰਨਾ। ਉਹ ਬੰਦੇ ਸਿਲੈਕਟ ਕਰਨ ਲੱਗਿਆਂ ਧਿਆਨ ਰੱਖੋ, ਉਹਨਾਂ ਨੂੰ ਸਿਲੈਕਟ ਕਰਕੇ ਫਿਰ ਉਹ ਜੋ ਵੀ ਕਹੀ ਜਾਣ ਉਹਨਾਂ ਦਾ ਗੁੱਸਾ ਕਦੇ ਵੀ ਨਹੀਂ ਕਰਨਾ। ਔਰ ਜੇ ਅਸੀਂ ਇਸ ਤਰ੍ਹਾਂ ਪਹਿਲੇ ਵੀਹ ਬੰਦਿਆਂ ਤੋਂ ਸ਼ੁਰੂ ਕਰਾਂਗੇ, ਹੌਲੀ ਹੌਲੀ ਉਹ ਲਿਸਟ ਲੰਬੀ ਹੁੰਦੀ ਜਾਏਗੀ ਔਰ ਸਾਡੇ ਅੰਦਰੋਂ ਜਿਹੜਾ ਗੁੱਸਾ ਕਰਨ ਦਾ ਮਾਦਾ ਹੈ ਉਹ ਖਤਮ ਹੋ ਜਾਏਗਾ। ਬਹੁਤੇ ਜਿਹੜੇ ਝਗੜੇ ਨੇ ਉਹ ਈਗੋ ਨਾਲ ਨੇ। ਸਤਿਗੁਰੂ ਜਗਜੀਤ ਸਿੰਘ ਜੀ ਵੀ ਕਿਰਪਾ ਕਰਕੇ ਸਾਨੂੰ ਦੱਸਦੇ ਨੇ ਕਿ ਈਰਖਾ ਛੱਡੋ, ਈਗੋ ਨੂੰ ਖਤਮ ਕਰੋ। ਈਗੋ ਨੂੰ ਖਤਮ ਕਰਨ ਵਾਸਤੇ ਇੱਕ ਸਿੰਪਲ ਜਿਹੀ ਗੱਲ ਹੈ ਕਿ ਹਰ ਤੀਸਰਾ ਬੰਦਾ ਮੇਰੇ ਨਾਲੋਂ ਜ਼ਿਆਦਾ ਪੜ੍ਹਿਆ, ਹਰ ਤੀਸਰਾ ਬੰਦਾ ਮੇਰੇ ਨਾਲੋਂ ਜ਼ਿਆਦਾ ਅਮੀਰ ਹੈ, ਹਰ ਤੀਸਰਾ ਬੰਦਾ ਮੇਰੇ ਨਾਲੋਂ ਜ਼ਿਆਦਾ ਗੁਣੀ ਗਿਆਨੀ ਹੈ, ਹਰ ਤੀਸਰਾ ਬੰਦਾ ਮੇਰੇ ਨਾਲੋਂ ਸੋਹਣਾ ਹੈ। ਜੇ ਅਸੀਂ ਇਹ ਸੋਚ ਲਈਏ, ਇਸ ਚੀਜ਼ ਨੂੰ ਵੱਡਾ ਕਰ ਲਈਏ ਤੇ ਈਗੋ ਸਾਡੀ ਛੋਟੀ ਹੋ ਜਾਏਗੀ। ਜਦੋਂ ਵੀ ਕਿਸੇ ਚੀਜ਼ ਦਾ ਅਸੀਂ ਟਰੀਟਮੈਂਟ ਕਰਨਾ ਹੈ ਜਾਂ ਉਹਦਾ ਇਲਾਜ ਕਰਨਾ ਹੈ, ਤਾਂ ਇਹ ਸੋਚਣਾ ਵੀ ਜਿਹੜੀ ਮੇਰੀ ਈਗੋ ਹੈ ਨਾ, ਉਹਦੇ ਨਾਲੋਂ ਜਿਹੜਾ ਮੇਰੇ ਨਾਲੋਂ ਹੋਰ ਗੁਣੀ ਆਦਮੀ ਹੈਗੇ ਨੇ, ਉਸ ਚੀਜ਼ ਦੀ ਮਹੱਤਤਾ ਜ਼ਿਆਦਾ ਹੈ ਔਰ ਸਾਡੀ ਗੱਲ ਜਿਹੜੀ ਹੈ ਉਹ ਛੋਟੀ ਹੈ।
ਇਸੇ ਪਰਥਾਏ ਜਿਹੜਾ ਜੀਵਨ ਦੇ ਵਿੱਚ ਕਿਤੇ ਕਿਤੇ ਤਰੇੜ ਇਸ ਕਰਕੇ ਵੀ ਆ ਜਾਂਦੀ ਹੈ ਕਿ ਅਸੀਂ ਤੀਸਰੇ ਬੰਦੇ ਦੀ ਗੱਲ ਸੁਣਦੇ ਹਾਂ, ਜਿਹਦੇ ਅਸੀਂ ਕੋਲ ਜਾਣਾ ਹੁੰਦਾ ਉਹਦੀ ਗੱਲ ਨਹੀਂ ਸੁਣਦੇ, ਨਫ਼ਰਤ ਨੂੰ ਨਹੀਂ ਕੱਢਦੇ ਅੰਦਰੋਂ। ਇੱਕ ਨੈਲਸਨ ਮੰਡੇਲਾ ਰਾਸ਼ਟਰਪਤੀ ਹੋਇਆ, ਜਿਨ੍ਹਾਂ ਨੇ ਸਤਾਈ ਸਾਲ ਜੇਲ੍ਹ ਦੇ ਵਿੱਚ ਕੱਟੇ। ਜਦੋਂ ਉਹ ਜੇਲ੍ਹ ਚੋਂ ਬਾਹਰ ਆਏ ਤਾਂ ਉਹਨਾਂ ਦੀ ਪੱਤਰਕਾਰਾਂ ਨੇ ਇੰਟਰਵਿਊ ਲਈ। ਇੰਟਰਵਿਊ ਲੈ ਕੇ ਉਹਨਾਂ ਨੂੰ ਪੁੱਛਣ ਲੱਗੇ ਵੀ ਤੁਸੀਂ ਕਿਵੇਂ ਫੀਲ ਕਰਦੇ ਹੋ, ਆਜ਼ਾਦ ਹੋ ਕੇ ਕਿਵੇਂ ਫੀਲ ਕਰਦੇ ਹੋ? ਕਹਿੰਦੇ ਮੈਂ ਕੰਫਰਟੇਬਲ ਫੀਲ ਕਰਦਾ, ਠੀਕ ਠਾਕ ਹਾਂ। ਫਿਰ ਉਹਨਾਂ ਪੁੱਛਿਆ, ਤੁਹਾਡੇ ਦਿਲ 'ਚ ਕੋਈ ਗਰਜ ਕਿਸੇ ਬੰਦੇ ਬਾਰੇ, ਜਿਹੜੇ ਬੰਦੇ ਨੇ ਤੁਹਾਨੂੰ ਐਡੀ ਲੰਮੀ ਸਜ਼ਾ ਦਿੱਤੀ ਉਹਦੇ ਬਾਰੇ ਕੀ ਫੀਲਿੰਗ ਆ ਰਹੀ ਹੈ? ਉਹ ਕਹਿੰਦੇ ਕੋਈ ਫੀਲਿੰਗ ਨਹੀਂ ਆ ਰਹੀ। ਕਹਿੰਦੇ ਤੁਹਾਡਾ ਦਿਲ ਨਹੀਂ ਕਰਦਾ ਵੀ ਉਸ ਬੰਦੇ 'ਤੇ ਹੁਣ ਕੋਈ ਐਕਸ਼ਨ ਲਿਆ ਜਾਵੇ? ਉਹ ਕਹਿੰਦਾ ਸਤਾਈ ਸਾਲ ਤੇ ਮੈਂ ਪਹਿਲੇ ਜੇਲ੍ਹ ਦੇ ਵਿੱਚ ਰਿਹਾ ਹੀ ਹਾਂ ਔਰ ਫਿਜ਼ੀਕਲੀ ਉਦੋਂ ਮੈਂ ਕੈਦ ਵਿੱਚ ਸੀਗਾ। ਹੁਣ ਮੈਂ ਅਗਲੇ ਸਤਾਈ ਸਾਲ ਜ਼ਿੰਦਗੀ ਦੇ ਇਸ ਕਰਕੇ ਖਰਾਬ ਕਰ ਦਿਆਂ ਕਿ ਮੈਂ ਉਸ ਨਫ਼ਰਤ ਨੂੰ ਆਪਣੇ ਦਿਮਾਗ ਦੇ ਵਿੱਚ ਪਾਈ ਰੱਖਾਂ ਔਰ ਮੇਰਾ ਦਿਮਾਗ ਉਸੇ ਚੀਜ਼ ਨਾਲ ਭਰਿਆ ਰਵੇ ਔਰ ਮੈਂ ਫਿਰ ਉਸੇ ਚੀਜ਼ ਦਾ ਗੁਲਾਮ ਹੋ ਜਾਵਾਂ। ਉਦੋਂ ਮੈਂ ਫਿਜ਼ੀਕਲੀ ਗੁਲਾਮ ਸੀ, ਫਿਜ਼ੀਕਲੀ ਕੈਦ ਸੀਗਾ, ਹੁਣ ਮੈਂ ਮੈਂਟਲੀ ਕੈਦ ਹੋ ਜਾਵਾਂਗਾ। ਮੈਨੂੰ ਉਸ ਆਦਮੀ ਨਾਲ ਕੋਈ ਗਰਜ ਨਹੀਂ। ਜਿਸ ਰਾਸ਼ਟਰਪਤੀ ਨੇ ਉਸ ਨੂੰ ਸਜ਼ਾ ਦਿੱਤੀ ਸੀ, ਉਸ ਨੂੰ ਉਹਨੇ ਇਲੈਕਸ਼ਨ ਜਿੱਤਣ ਤੋਂ ਬਾਅਦ ਇਨਵਾਈਟ ਕੀਤਾ। ਉਹਨੂੰ ਕਿਹਾ, ਆਓ ਆਪਾਂ ਮੇਲ ਬੈਠ ਕੇ ਦੇਸ਼ ਦੀ ਉਸਾਰੀ ਵਾਸਤੇ, ਗਰੀਬ ਆਦਮੀਆਂ ਵਾਸਤੇ, ਲੋਕਾਂ ਦੇ ਭਲੇ ਵਾਸਤੇ ਕੋਈ ਇਹੋ ਜਿਹਾ ਕੰਮ ਕਰੀਏ ਜਿਹਦੇ ਨਾਲ ਸਾਡਾ ਦੁਨੀਆ 'ਚ ਨਾਂ ਅਮਰ ਹੋ ਜਾਵੇ। ਔਰ ਸਾਡੇ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਵੀ ਇਹੀ ਹੁਕਮ ਕਰਦੇ ਨੇ ਕਿ ਸਾਧ ਸੰਗਤ ਜੀ, ਜੇ ਕੋਈ ਆਦਮੀ ਤੁਹਾਡੇ ਨਾਲ ਧੱਕਾ ਕਰਦਾ ਹੈ, ਬੋਲ ਵਿਗਾੜ ਕਰਦਾ ਹੈ, ਤੁਹਾਡਾ ਨੁਕਸਾਨ ਕਰਦਾ ਹੈ ਜਾਂ ਕਿਸੇ ਤੋਂ ਤੁਹਾਨੂੰ ਕੋਈ ਪ੍ਰੋਬਲਮ ਹੋ ਜਾਂਦੀ ਹੈ, ਉਸ ਨੂੰ ਝਟਪਟ ਮਾਫ ਕਰੋ ਔਰ ਉਸ ਦਾ ਜਾ ਕੇ ਭਲਾ ਕਰਨ ਬਾਰੇ ਸੋਚੋ। ਆਪਣੇ ਦਿਮਾਗ ਵਿੱਚ ਇਲ ਬਿਲ ਬੁਰਾਈ ਕੋਈ ਨਾ ਆਉਣ ਦਿਓ। ਇਹ ਇੱਕ ਮੈਂ ਸੋਚਦਾ ਉਹ ਵੀ ਇੱਕ ਸਤਿਗੁਰੂ ਜਗਜੀਤ ਸਿੰਘ ਦੇ ਹੁਕਮ ਮੰਨਣ ਵਾਲਾ ਹੀ ਨੈਲਸਨ ਮੰਡੇਲਾ ਹੋਇਆ, ਜਿਸ ਨੇ ਇਹੋ ਜਿਹੇ ਵਿਚਾਰ ਰੱਖੇ। ਔਰ ਜਦੋਂ ਉਸ ਆਦਮੀ ਦਾ ਕੱਦ ਦੇਖੋ, ਜਦੋਂ ਉਹਦੇ ਤੇ ਡਾਕੂਮੈਂਟਰੀ ਬਣੀ, ਬਹੁਤ ਸਾਰੀਆਂ ਡਾਕੂਮੈਂਟਰੀਆਂ ਬਣੀਆਂ ਨੇ, ਜਿਹੜੀ ਅਫੀਸ਼ੀਅਲ ਡਾਕੂਮੈਂਟਰੀ ਬਣੀ ਉਹਦੇ ਵਿੱਚ ਹਿੱਸਾ ਲੈਣ ਵਾਸਤੇ ਵੱਡੇ ਵੱਡੇ ਕਲਾਕਾਰ ਉਹ ਸਾਰੇ ਕਹਿਣ ਵੀ ਸਾਨੂੰ ਦਸ ਸਕਿੰਟ ਦਾ ਹੀ ਟਾਈਮ ਦੇ ਦਿਓ, ਭਾਵੇਂ ਸਾਨੂੰ ਉਹਦੇ 'ਚ ਪੀਅਨ ਦੀ ਕੋਈ ਨਾ ਕੋਈ ਰੋਲ ਦੇ ਦਿਓ। ਐਡਾ ਵੱਡਾ ਉਸ ਆਦਮੀ ਦਾ ਕੱਦ ਹੋ ਗਿਆ ਜੇ ਉਹਨੇ ਆਪਣੇ ਅੰਦਰੋਂ ਈਰਖਾ ਨੂੰ, ਦਵੈਸ਼ ਨੂੰ, ਈਗੋ ਨੂੰ ਖਤਮ ਕੀਤਾ। ਤੋ ਅੱਜ ਮੈਂ ਆਪਣੀ ਗੱਲ ਨੂੰ ਇੱਥੇ ਹੀ ਸਮੇਟਦਾ ਹੋਇਆ ਤੁਹਾਡੇ ਸਾਰਿਆਂ 'ਚ ਇਹੀ ਗੱਲ ਸ਼ੇਅਰ ਕਰਦਾ ਕਿ ਸਾਨੂੰ ਸਤਿਗੁਰੂ ਜੀ ਦਾ ਵੀ ਹੁਕਮ ਹੈ, ਅਸੀਂ ਇਹਨਾਂ ਚੀਜ਼ਾਂ ਤੋਂ ਬਚੀਏ, ਰਿਸ਼ਤਿਆਂ ਨੂੰ ਸੰਭਾਲੀਏ, ਇਹਨਾਂ ਨੂੰ ਸਦੀਵੀ ਕਰੀਏ। ਇੱਕ ਲਾਸਟ ਗੱਲ ਸੁਜੈਸ਼ਨ ਹੈ ਮੇਰਾ ਕਿ ਜਦੋਂ ਵੀ ਅਸੀਂ ਜੇ ਇਹ ਮੈਨੇਜ ਕਰ ਲਈਏ ਕਿ ਇੱਕ ਪਰਿਵਾਰ ਮੀਟਿੰਗ, ਫੈਮਿਲੀ ਦੀ ਇੱਕ ਮੀਟਿੰਗ ਕਰੀਏ, ਹਫਤੇ ਬਾਅਦ, ਪੰਦਰਾਂ ਦਿਨਾਂ ਬਾਅਦ, ਦਸਾਂ ਦਿਨਾਂ ਬਾਅਦ, ਘਰ ਪਰਿਵਾਰ ਦੇ ਵਿੱਚ ਹੀ ਸਾਰੇ ਜੀ ਬੈਠੇ ਹੁੰਦੇ ਨੇ, ਹੁੰਦਾ ਇਹ ਹੈ ਵੀ ਪਰਿਵਾਰ ਇਕੱਠਾ ਹੈ, ਪਰ ਅਸੀਂ ਇਕੱਲੇ ਇਕੱਲੇ ਹੀ ਹੁੰਦੇ ਹਾਂ। ਜੇ ਇੱਕ ਕੋਈ ਇਹੋ ਜਿਹਾ ਵਿਧਾਨ ਆਪਣੇ ਪਰਿਵਾਰਾਂ ਵਿੱਚ ਅਸੀਂ ਬਣਾ ਲਈਏ ਕਿ ਸਾਰੇ ਇਕੱਠੇ ਬੈਠ ਕੇ ਔਰ ਇੱਕ ਕੋਈ ਸਾਖੀ ਕਰ ਲਈ, ਕੋਈ ਗੱਲ ਕਰ ਲਈ, ਕੋਈ ਚੁਟਕਲੇ ਸੁਣ ਲਏ। ਕਈ ਪਰਿਵਾਰਾਂ ਵਿੱਚ ਇਸ ਤਰ੍ਹਾਂ ਦਾ ਵਿਧਾਨ ਵੀ ਹੈ ਕਿ ਉਹਨਾਂ ਨੇ ਇੱਕ ਇੱਕ ਕਿਤਾਬ ਸਾਰਿਆਂ ਦੇ ਸਿਰਹਾਣੇ ਰੱਖ ਦੇਣੀ ਹੈ ਵੀ ਆਹ ਤੁਸੀਂ ਇਹਦੇ ਵਿੱਚੋਂ ਇੱਕ ਚੀਜ਼ ਯਾਦ ਕਰਕੇ ਆਪਣੀ ਜਦੋਂ ਫੈਮਿਲੀ ਮੀਟਿੰਗ ਹੋਣੀ, ਉਹਦੇ ਵਿੱਚ ਡਿਸਕਸ ਕਰਨੀ ਹੈ ਸਵੇਰੇ। ਅਤੇ ਇੱਕ ਸਾਡੇ ਦਮਦਮੇ ਦੀ ਗੱਲ ਹੈ, ਉੱਥੇ ਸੰਤ ਰੂਪ ਸਿੰਘ ਜੀ ਹੁੰਦੇ ਸੀ। ਉਹਨਾਂ ਦਾ ਲੜਕਾ, ਉਹਨਾਂ ਨੂੰ ਕਿਤੇ ਡਾਊਟ ਹੋ ਗਿਆ ਬਈ ਖਰਾਬ ਹੋ ਗਿਆ। ਉਹਨਾਂ ਨੇ ਉਹਦੇ ਨਾਲ ਰੋਟੀ ਇਕੱਠੇ ਸ਼ੁਰੂ ਖਾਣੀ, ਇਕੱਠੇ ਰੋਟੀ ਖਾਣੀ ਸ਼ੁਰੂ ਕਰ ਦਿੱਤੀ। ਇਕੱਠੇ ਇਸ ਤਰ੍ਹਾਂ ਕਿ ਇੱਕੋ ਥਾਲੀ ਵਿੱਚ ਖਾਣੀ ਹੈ। ਮੈਂ ਕਿਹਾ, ਸੁਖਦੇਵ ਕਹਿੰਦਾ, ਯਾਰ ਮੇਰਾ ਡੈਡੀ ਮੇਰੇ ਨਾਲ ਹੀ ਰੋਟੀ ਖਾਂਦਾ, ਉਹਨੂੰ ਪਤਾ ਲੱਗ ਜਾਂਦਾ ਜੇ ਮੈਂ ਸ਼ਰਾਬ ਪੀਵਾਂ ਤਾਂ। ਇਸ ਵਾਸਤੇ ਬੱਚਿਆਂ ਨੂੰ ਬਚਾਉਣ ਵਾਸਤੇ, ਬੱਚਿਆਂ ਨੂੰ ਸਿੱਧੇ ਰਸਤੇ ਪਿਆ ਰਹਿਣ ਵਾਸਤੇ ਇਹੋ ਜਿਹਾ ਤਰੀਕਾ ਅਪਣਾਈਏ ਕਿ ਉਹਨਾਂ ਨੂੰ ਪਤਾ ਵੀ ਨਾ ਲੱਗੇ ਵੀ ਸਾਡੀ ਚੈਕਿੰਗ ਹੋ ਰਹੀ ਹੈ। ਉਸ ਤਰ੍ਹਾਂ ਤਾਂ ਜੇ ਜਵਾਨ ਬੱਚੇ ਨੂੰ ਤੁਸੀਂ ਆਖੋ, ਲਿਆ ਮੈਂ ਤੇਰਾ ਮੂੰਹ ਸੁੰਘਣਾ, ਤੇ ਔਖਾ ਹੈ ਨਾ। ਉਹ ਰੋਟੀ ਉਹਦੇ ਨਾਲ ਖਾਓ, ਇੱਕੋ ਥਾਲੀ 'ਚ ਰੋਟੀ ਖਾਣੀ, ਇੱਕੋ ਥਾਲੀ ਦੋ ਕੌਲੀਆਂ ਰੱਖਣੀਆਂ, ਉਸ 'ਚ ਰੋਟੀ ਚੱਕ ਕੇ ਖਾਣੀ ਹੈ। ਨੇਚਰਲੀ ਉਹਦਾ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹਨੇ ਕੋਈ ਸ਼ਰਾਰਤ ਕੀਤੀ ਹੈ। ਇਸ ਤਰ੍ਹਾਂ ਦੇ ਪਰਿਵਾਰ ਨੂੰ ਜੋੜਨ ਵਾਲੇ ਤਰੀਕੇ ਲੱਭੀਏ। ਉਹਨੇ ਵੀ ਤਰੀਕਾ ਲੱਭਿਆ ਵੀ ਰੋਟੀ ਇਕੱਠੀ ਖਾਣੀ ਪੁੱਤਰ ਆਪਾਂ, ਤੇ ਉਹ ਉਸ ਗੱਲ 'ਚ ਕਾਮਯਾਬ ਹੋ ਗਿਆ। ਇਹ ਇੱਕ ਤਰੀਕਾ ਲੱਭਣ ਦਾ, ਇਸ ਤਰ੍ਹਾਂ ਦਾ ਯਤਨ ਵੀ ਹੋ ਸਕਦਾ ਹੈ ਕਿ ਅਸੀਂ ਫੈਮਿਲੀ ਮੀਟਿੰਗ ਕਰੀਏ, ਪਰਿਵਾਰਕ ਮੀਟਿੰਗ ਹੋਵੇ, ਉਹਦੇ 'ਚ ਕੋਈ ਚੁਟਕਲਾ ਸੁਣਾਵੇ, ਕੋਈ ਕੁਛ ਨਾ ਹੋਵੇ, ਬੱਚਿਆਂ ਨਾਲ ਦਿਲ ਖੁੱਲ੍ਹਦਾ ਹੈ। ਅੱਜ ਕੱਲ੍ਹ ਬਿਰਧਸ਼ਾਲਾ ਕਿਉਂ ਬਣੀਆਂ ਨੇ? ਬਿਰਧਸ਼ਾਲਾ ਇਸ ਕਰਕੇ ਬਣੀਆਂ ਨੇ ਕਿ ਪਹਿਲੋਂ ਚਾਈਲਡ ਕੇਅਰ ਹੋਮ ਬਣੇ, ਚਾਈਲਡ ਕੇਅਰ ਹੋਮ ਬਣੇ, ਉਸ ਤੋਂ ਬਾਅਦ ਫਿਰ ਬਿਰਧਸ਼ਾਲਾ ਬਣੀਆਂ। ਓਲਡ ਏਜ ਹੋਮ ਬਾਅਦ, ਕਿਉਂਕਿ ਬੁਢਾਪਾ ਬਾਅਦ 'ਚ ਹੀ ਆਉਂਦਾ। ਪਹਿਲੇ ਬੱਚਿਆਂ ਨੂੰ ਸੰਭਾਲਣ ਵਾਸਤੇ ਵੱਖਰੇ ਜਗ੍ਹਾ ਬਣ ਗਈਆਂ। ਕਹਿਣ ਤੋਂ ਮਤਲਬ ਕਿ ਬੱਚਿਆਂ ਵਿੱਚ ਸਾਡਾ ਮੋਹ, ਬੱਚਿਆਂ ਵਿੱਚ ਸਾਡਾ ਪਿਆਰ ਘਟ ਗਿਆ। ਉਹਨਾਂ ਬੱਚਿਆਂ ਦੀ ਫਿਰ ਜਦੋਂ ਅੱਗੇ ਵਾਰੀ ਆਈ ਤੇ ਉਹਨਾਂ ਦਾ ਪਿਆਰ ਵਾਲੀ ਜਿਹੜੀ ਗੱਲ ਹੈ, ਮੋਹ ਵਾਲੀ ਜਿਹੜੀ ਗੱਲ ਹੈ, ਉਹ ਅੱਗੇ ਜਾ ਕੇ ਘਟ ਗਈ। ਇੱਕ ਰਣਬੀਰ ਰਾਣਾ, ਉਹਦੀ ਇੰਟਰਵਿਊ ਮੈਨੂੰ ਸੁਣਨ ਨੂੰ ਮਿਲੀ ਤੇ ਉਹ ਕਹਿੰਦਾ ਵੀ ਮੇਰੇ ਛੋਟਾ ਜਿਹਾ ਬੱਚਾ ਹੋਇਆ ਸੀ ਤੇ ਮੇਰੀ ਸੱਸ ਵੀ ਸਾਡੇ ਘਰ ਆ ਗਈ। ਮੈਂ ਕਹਿੰਦਾ ਸਵੇਰੇ ਡਿਊਟੀ ਤੇ ਜਾਣਾ, ਮਾਂ ਨੂੰ ਮੱਥਾ ਟੇਕ ਕੇ ਜਾਣਾ, ਆ ਕੇ ਮਾਂ ਨੂੰ ਪੁੱਛਣਾ, ਮਾਤਾ ਕੀ ਹਾਲ ਹੈ? ਉਹ ਮੇਰੀ ਸੱਸ ਤੀਜੇ ਦਿਨ ਕਹਿੰਦੀ ਕਿ ਤੇਰੀ ਕੋਈ ਤੇਰੀ ਮਾਂ ਨਾਲ ਗੱਲ ਹੋਈ ਹੈ? ਉਹ ਕਹਿੰਦਾ, ਨਹੀਂ, ਮੈਂ ਸਵੇਰੇ ਪੁੱਛ ਕੇ ਜਾਂਦਾ, ਮੱਥਾ ਟੇਕ ਕੇ ਜਾਂਦਾ, ਸ਼ਾਮ ਨੂੰ ਆਉਣਾ, ਸਤਿ ਸ੍ਰੀ ਅਕਾਲ ਬੁਲਾਉਣਾ। ਕਹਿੰਦਾ, ਬਸ ਆਹ ਤੇਰਾ ਦੋ ਮਹੀਨੇ ਦਾ ਬੱਚਾ ਹੈ, ਇਹਨੂੰ ਤਾਂ ਕਹੀ ਜਾਂਦਾ ਗੁੱਗੂ ਮੈਂ ਜਲਦੀ ਆ ਜਾਊਂਗਾ, ਮੈਂ ਤੇਰੇ ਲਈ ਆਹ ਲੈ ਕੇ ਆਊਂ, ਇਹਨੂੰ ਸਮਝ ਲੱਗਦੀ ਤੇਰੀ? ਨਹੀਂ ਲੱਗਦੀ। ਦੋ ਤਿੰਨ ਮਹੀਨੇ ਦੇ ਬੱਚੇ ਨੂੰ ਕੀ ਸਮਝ ਲੱਗਦੀ ਹੈ? ਇਹਦੇ ਨਾਲ ਤੂੰ ਗੱਲਾਂ ਕਰੀ ਜਾਂਦਾ, ਕਰੀ ਜਾਂਦਾ, ਥੱਕਦਾ ਹੀ ਨਹੀਂ। ਔਰ ਮਾਂ ਕੋਲ ਤੇਰੇ ਵਾਸਤੇ ਸਿਰਫ ਇਹ ਦੋ ਹੀ ਗੱਲਾਂ ਬਚੀਆਂ ਨੇ, ਤੂੰ ਦਵਾਈ ਖਾ ਲਈ, ਤੂੰ ਠੀਕ ਹੈ, ਸਤਿ ਸ੍ਰੀ ਅਕਾਲ ਮਾਤਾ, ਇਹ ਤਿੰਨ ਹੀ ਗੱਲਾਂ ਬਚੀਆਂ ਨੇ। ਉਹਦੇ ਕੋਲ ਤੂੰ ਅੱਧਾ ਘੰਟਾ ਬਹਿ ਕੇ, ਦਸ ਮਿੰਟ ਬਹਿ ਕੇ ਉਹਦੇ ਕੋਲ ਵੀ ਤਾਂ ਗੱਲਾਂ ਕਰ ਸਕਦਾ ਹੈ ਨਾ।
ਇਸ ਵਾਸਤੇ ਅਸੀਂ ਆਪਣੇ ਬੱਚਿਆਂ ਨੂੰ ਟਾਈਮ ਦਈਏ ਔਰ ਉਹੀ ਟਾਈਮ ਸਾਨੂੰ ਫਿਰ ਮਿਲੇਗਾ। ਦੁਨੀਆ ਦੇ ਵਿੱਚ ਕੋਈ ਵੀ ਚੀਜ਼ ਮੁਫਤ ਨਹੀਂ ਮਿਲਦੀ। ਜੇ ਹੁਣ ਮੈਂ ਬੋਲਦਾ ਪਿਆ ਤੇ ਇਹ ਵੀ ਮੁਫਤ ਨਹੀਂ ਹੈ। ਕਿੰਨਾ ਮੈਂ ਤੁਹਾਡਾ ਟਾਈਮ ਚੋਰੀ ਕਰ ਲਿਆ, ਕਿੰਨਾ ਤੁਹਾਡਾ ਕੀਮਤੀ ਟਾਈਮ ਹੈ ਜਿਹੜੇ ਦਸ ਬਾਰਾਂ ਮਿੰਟ ਮੈਂ ਲੈ ਲਏ ਨੇ। ਪਰ ਇਹਦੇ ਵਿੱਚ ਇਹ ਹੈ, ਇਹ ਤੁਸੀਂ ਕੀਮਤ ਅਦਾ ਕੀਤੀ ਹੈ ਤੇ ਇੱਥੋਂ ਕੁਛ ਨਾ ਕੁਛ ਕੁਛ ਨਾ ਕੁਛ ਲੈ ਕੇ ਜਾਈਏ, ਅਸੀਂ ਟਾਈਮ ਦਈਏ। ਮਾਂ-ਬਾਪ ਨੂੰ ਸਾਡੇ ਪੈਸੇ ਚਾਹੀਦੇ ਨੇ, ਜਿੱਥੇ ਮਾਂ-ਬਾਪ ਨੂੰ ਸਾਡੀ ਮਿੱਠੀ ਬੋਲੀ ਚਾਹੀਦੀ ਹੈ, ਉੱਥੇ ਮਾਂ-ਬਾਪ ਨੂੰ ਸਾਡਾ ਟਾਈਮ ਵੀ ਚਾਹੀਦਾ ਹੈ। ਅਸੀਂ ਉਹਨਾਂ ਵਾਸਤੇ ਥੋੜ੍ਹਾ ਟਾਈਮ ਜ਼ਰੂਰ ਉਹਨਾਂ ਨੂੰ ਦਾਨ ਕਰੀਏ। ਟਾਈਮ ਸਭ ਤੋਂ ਕੀਮਤੀ ਹੈ। ਜਿਹੜੀ ਚੀਜ਼ ਦੇ ਉੱਤੇ ਪ੍ਰਾਈਸ ਟੈਗ ਨਹੀਂ ਲੱਗਿਆ, ਉਹ ਦੂਜੀਆਂ ਕੀਮਤਾਂ ਨਾਲੋਂ ਜ਼ਿਆਦਾ, ਦੂਜੀਆਂ ਚੀਜ਼ਾਂ ਨਾਲੋਂ ਜ਼ਿਆਦਾ ਕੀਮਤੀ ਹੁੰਦੀ ਹੈ। ਟਾਈਮ ਸਾਡਾ ਬਹੁਤ ਕੀਮਤੀ ਹੈ। ਪੇਰੈਂਟਸ ਨੂੰ ਟਾਈਮ ਦਈਏ, ਬੱਚਿਆਂ ਨੂੰ ਟਾਈਮ ਦਈਏ, ਰਿਸ਼ਤਿਆਂ ਦੀ ਕਦਰ ਕਰੀਏ। ਅੱਜ ਦੇ ਕਹਿਣ ਦਾ ਇਹੀ ਮਨੋਰਥ ਹੈ। ਆਪ ਸਭ ਤੋਂ ਮੈਂ ਖਿਮਾ ਦਾ ਜਾਚਕ ਹਾਂ, ਜੇ ਕੁਛ ਅਯੋਗ ਕਿਹਾ ਗਿਆ ਹੋਵੇ, ਕਿਸੇ ਨੂੰ ਹਰਟ ਹੋਵੇ ਤਾਂ ਮਾਫ ਕਰਨਾ। ਸਤਿ ਸ੍ਰੀ ਅਕਾਲ। ਸੂਬਾ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।